ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਚੱਲੇ ਆ ਕਪੂਰਥਲੇ। ਹਾਂਜੀ, ਦੱਸੋ ਜੀ ਕੀ ਕਰਨ ਚੱਲੇ ਅੱਜ ਆਪਾਂ? ਆਪਾਂ ਗਏ ਸੀਗੇ ਕਪੂਰਥਲੇ ਗੱਠਾ ਬੰਨਣ ਤੇ
ਗੱਠਾਂ ਬੰਨਣ ਦੀ ਤੁਹਾਨੂੰ ਗੱਲ ਦੱਸਦੇ ਆ।
ਪਕਾਵੀਂ ਮੱਕੀ ਦੀ।
ਜਿਵੇਂ ਆਪਾਂ ਮੰਨ ਲਓ ਵੀ ਝੋਨੇ ਦੀਆਂ ਬੰਨ੍ਹਦੇ ਹਨਾ, ਮਗਰੋਂ ਰੀਪਰ ਉੱਪਰ ਮਾਰ ਕੇ ਕੁਛ ਵੀ, ਤੇ ਆਪਾਂ ਆਖਿਆ ਵੀ ਚੱਲ ਇੱਥੇ ਮੱਕੀ ਦੀਆਂ ਬੰਨ੍ਹਦੇ ਆ। ਮੱਕੀ ਬਹੁਤ ਸੀਗੀ ਉੱਥੇ, ਜਾਵੜੇ ਵੇਖ ਆਏ, ਸਾਰਾ ਕੁਝ ਕਰਿਆ ਵੀ ਅਸੀਂ ਇਸ ਦਿਨ ਆ ਜਾਂਗੇ। ਸਾਰਾ ਜਾਵੜਾ ਆਪਾਂ ਪੂਰਾ ਅਹ ਪੂਰੀ ਫੌਜਾਂ, ਜਿਵੇਂ ਫੌਜੀਆਂ ਨੂੰ ਹੈ ਨਾ ਯੂਨਿਟ
ਦੂਜੀ ਵਾਂਗੂ
ਪੂਰੀ ਤਿਆਰੀ ਕਰ।
ਤਿਆਰ ਕਰਕੇ ਲਗਾਏ ਵੀ ਹੁਣ ਆਪਾਂ ਬਸ ਉੱਥੇ ਸੀਜ਼ਨ ਲਾ ਦੇਣਾ। ਤੇ ਸੀਜ਼ਨ ਕੀ ਲਾਉਣਾ, ਹੁਣ ਬੰਦੇ ਘੱਲਤੇ, ਪੰਦਰਾਂ ਬੰਦੇ ਘੱਲਤੇ, ਕੋਈ ਰੀਪਰ ਵਾਲਾ ਘੱਲਤਾ, ਕੋਈ ਕਟਰ ਜੇ ਬਣਾਏ ਸੀਗੇ ਆਪਾਂ ਪਹਿਲਾਂ, ਉਹਨਾਂ ਤੇ ਲਾਇਆ ਛੇ ਸੱਤ ਲੱਖ ਰੁਪਈਆ, ਤਿੰਨ ਕਟਰ ਬਣਾਏ ਤੇ ਫਿਰ ਚਾਰ ਕੁ ਲੱਖ ਰੁਪਈਏ ਦਾ ਮੰਨ ਲਾ ਤੇਲ ਭੇਜਿਆ ਨਾਲ ਵੀ ਚੱਲ ਵੀ ਤੇਲ ਵੀ ਜ਼ਰੂਰੀ ਆ ਉੱਥੇ ਹਨਾ। ਧਾਗਾ ਭੇਜਿਆ, ਗਰੀਸ ਭੇਜਿਆ, ਬੇਲਰ ਦੀ ਰਿਪੇਅਰ ਕਰੀ, ਸੱਤ ਅੱਠ ਲੱਖ ਉੱਤੇ ਲਾਤਾ, ਵੀਹ ਕੁ ਲੱਖ ਰੁਪਈਆ ਲਾ ਕੇ ਘੱਲਤਾ ਉੱਥੇ ਵੀ ਚੱਲ ਵੀਹ ਲੱਖ ਕੋਈ ਨਾ ਕੋਈ ਪੰਜ ਸੱਤ ਲੱਖ ਬਣਾ ਕੇ ਲਿਆਉਣਗੇ ਬੰਦੇ ਆਪਣੇ, ਵੀ ਬੰਦੇ ਵੀ ਵਿਹਲੇ ਫਿਰਦੇ। ਬੰਦਿਆਂ ਨੇ ਜ਼ਿਆਦਾ ਖਿੱਚ ਕੀਤੀ, ਕਹਿੰਦੇ ਬੰਦੇ ਕਹਿੰਦੇ ਹੁਣ ਆਪਾਂ ਵਿਹਲੇ ਆ ਵੀ ਲਾ ਲਈਏ ਦੋ ਮਹੀਨੇ। ਅਸੀਂ ਆਖਿਆ ਵੀ ਚੱਲ ਜਿੰਨਾ ਤੁਹਾਡੀ ਹਿੰਮਤ ਹੈ, ਜੇ ਤੁਸੀਂ ਬਣਾਓਗੇ ਤਾਂ ਸਾਨੂੰ ਵੀ ਬਚੂ ਕੁਛ ਨਾ ਕੁਛ। ਤੇ ਜਦੋਂ ਕਰਮਾਂ 'ਚ ਨਾ ਹੋਵੇ ਨਾ, ਉੱਥੇ ਗਏ ਪੂਰੀ ਚੜ੍ਹਾਈ ਤੇ ਵੀ ਹਾਂ ਵੀ ਚੱਲ ਚੱਲ ਪਈਆਂ ਮਸ਼ੀਨਾਂ, ਚੱਲ ਪਈਆਂ, ਉਹ ਕਰੇ ਮੇਰੇ ਬੰਦ, ਉਹ ਕਰੇ ਮੇਰੇ ਬੰਦ, ਚਲਾ ਦਾ ਕੰਮ। ਕੰਮ ਕੀ ਚਲਾਉਣਾ ਸੀ ਤੇ ਪਹਿਲੇ ਦਿਨ ਇਹਨਾਂ ਨੇ ਮਾਰਿਆ ਚੰਗਾ ਕਟਰ ਕੁਟਰ ਮਾਰਿਆ ਜਿਹੜਾ ਬਣਾਇਆ ਸੀਗਾ, ਕਟਰ ਮਾਰ ਕੇ ਤੇ ਜਦੋਂ ਲਗਾਏ ਕਹਿੰਦੇ ਅਸੀਂ ਰੈਕ ਮਾਰਤੀ, ਜਦੋਂ ਬੰਨ ਜਾਵੜੇ ਗੱਠਾਂ, ਉੱਤੋਂ ਆ ਗਈ ਬਾਰਿਸ਼। ਬਾਰਿਸ਼ ਆ ਗਈ ਤੇ ਖੜ ਗਿਆ ਕੰਮ ਵੀ ਅੱਜ ਨਹੀਂ ਚੱਲਦਾ, ਸਵੇਰੇ ਚੱਲੂਗਾ। ਸਵੇਰੇ ਜਦੋਂ ਸਵੇਰ ਨੂੰ ਫੇਰ ਗਏ ਕਹਿੰਦੇ ਵਾਹਨ ਚ, ਫੇਰ ਆ ਗਿਆ ਮੀਂਹ। ਉੱਥੇ ਆਪਣੀਆਂ ਟੋਟਲ ਮੈਨੂੰ ਲੱਗਦਾ ਕਹਿੰਦੇ ਨੜਿਨਵੇਂ ਗੱਠਾਂ ਬਣ ਗਈਆਂ, ਸਾਰੀਆਂ ਨੜਿਨਵੇਂ। ਪੰਦਰਾਂ ਦਿਨ ਰਹੇ ਉੱਥੇ, ਅੱਜ ਅੱਗੇ ਸੁੱਕ ਗਿਆ, ਅੱਜ ਦੁਬਾਰਾ ਰੀਪਰ ਮਾਰਤਾ, ਅੱਜ ਦੁਬਾਰਾ ਰੈਕ ਮਾਰਤੀ, ਐਂ ਕਰ ਕਰਾ ਕੇ ਸੁਕਾਤਾ, ਅੱਜ ਬੰਨਾਂਗੇ ਸ਼ਾਮ ਨੂੰ। ਜਦੋਂ ਸ਼ਾਮ ਨੂੰ ਚਾਰ ਕੁ ਵਜੇ ਗਏ ਜਾਇਆ ਕਰਨ, ਉਦੋਂ ਮੀਂਹ ਆ ਜਾ ਕਰੇ। ਮੁੜ ਕੇ ਤਾਂ ਉਦੋਂ ਬਾਅਦ ਚ ਫਿਰ ਮਹਾਰਾਜ ਕਿਰਪਾ ਹੀ ਇੰਨੀ ਕਰਤੀ ਉਹਦੇ ਸਾ ਉੱਥੇ ਨਿੱਤ ਹੀ ਮੀਂਹ ਆ ਜਾ ਕਰੇ।
ਉੱਥੇ ਫਿਰ ਉੱਥੇ ਹੁੰਦੀ ਕਿਰਪਾ ਵਾਲੀ, ਮੀਂਹ ਬਾਹਲਾ ਪੈਂਦਾ ਇੱਕ ਤਾਂ।
ਪੰਦਰਾਂ ਦਿਨ ਬੰਦੇ ਰਹਿ ਗਏ ਉੱਥੇ, ਪੰਦਰਾਂ ਬੰਦੇ ਸੀ, ਕੋਈ ਉਹਨਾਂ ਨੂੰ ਤਨਖਾਹ ਤਾਂ ਦੇਣੀ ਪੈਣੀ ਹੁਣ ਜਦੋਂ ਬੰਦੇ ਆਪਣੇ।
ਪੰਦਰਾਂ ਦਿਨ ਚਾਰ ਸੌ ਗੱਠ ਬੰਨੀ ਜਿੱਦੇ ਸੁੱਕਦੀ ਸੀ ਮਾੜੀ ਚਾਰ।
ਜਦੋਂ ਜਦੋਂ ਜਾਇਆ ਕਰਨ ਇਹਨੇ ਟੋਟਲ ਚਾਰ ਸੌ ਗੱਠ ਬੰਨਤੀ, ਚਾਰ ਸੌ ਗੱਠ ਬੰਨਤੀ ਜਦੋਂ, ਤੇ ਬਾਅਦ ਤਿੰਨ ਸੌ ਗੱਠ ਤਾਂ ਲਾਤੀ ਸੀ ਸਿਰੇ, ਤੇ ਸੌ ਗੱਠ ਉੱਥੇ ਰਹਿ ਗਈ ਸੀ। ਉਹ ਅੱਜ ਆਪਣੇ ਕੱਲ੍ਹ ਦੇ ਬੰਦੇ ਭੇਜੇ ਆ, ਉਹਨਾਂ ਨੇ ਪਲਾਟ ਤੇ ਲਾਇਆ ਹੋਣੀਆਂ ਉਹ ਗੱਠਾਂ। ਤੇ ਹੁਣ ਆ ਦੋ ਕੁ ਮਗਰ ਬੈਠੇ ਆ ਗੱਡੀ 'ਚ ਮਗਰ ਆ, ਇੱਕ ਆਪਣਾ ਰਾਣਾ ਚੰਡੀਗੜ੍ਹ ਗਿਆ ਤੇ ਲਾਭ ਸਿੰਘ ਜੀ।
ਦੋ ਵਿੱਚ ਰਾਣਾ ਚੰਡੀਗੜ੍ਹ।
ਇਹ ਇਹ ਹੈ ਸਾਰੇ ਲਾਭ ਸਿੰਘ ਦੇ ਕੰਮ ਹੀ ਆ।
ਉਹ ਮਣੀ ਕਹਿੰਦਾ ਤਾਂ ਹੁੰਦਾ, ਕਹਿੰਦਾ ਜਦੋਂ ਇਹ ਆ ਜਾਂਦਾ ਮੀਂਹ ਆਉਣਾ ਹੀ ਆਉਣਾ।
ਲਾਭ ਦੇ ਉਹਨਾਂ ਨੇ ਪਹਿਲਾਂ ਸਾਨੂੰ ਕਿਹਾ ਸੀਗਾ, ਕਹਿੰਦੇ ਵੀ ਜੇ ਲਾਭ ਨੂੰ ਘੱਲਣਾ ਤਾਂ ਰਹਿਣ ਹੀ ਦਿਓ, ਇੰਨਾ ਖਰਚਾ ਕਰ ਲਓ। ਅਸੀਂ ਆਖਿਆ ਕਿਉਂ? ਕਹਿੰਦੇ ਜਦੋਂ ਇਹ ਆ ਗਏ ਨੇ ਮੀਂਹ ਪਵਾ ਦੇਣਾ, ਸਾਡਾ ਵੀ ਨੁਕਸਾਨ ਕਰ ਦੇਣਾ। ਉਹੀ ਗੱਲ ਸੱਚੀ ਪਤੰਦਰ ਨੇ ਉਹੀ ਕੰਮ ਕੀਤਾ ਨੇ। ਇੱਕ ਹੁਣ ਮੈਂ ਕਹਿ ਨਹੀਂ ਸਕਦਾ, ਦੱਸ ਨਹੀਂ ਸਕਦਾ ਇਹਦੇ ਲੱਛਣ ਕਿਹੋ ਜਿਹੇ ਆ, ਤੇ ਜੇ ਦੱਸੂਗਾ ਸਾਰਿਆਂ ਨੂੰ ਪਤਾ ਲੱਗ ਜੂ। ਇਹ ਘਰ ਨੂੰ ਖਿੱਚ ਕਰਦਾ ਸੀਗਾ ਵੀ ਬਸ ਘਰੇ ਆ ਜਾਈਏ ਚਾਚਾ, ਘਰੇ ਆ ਜਾਈਏ। ਮੈਂ ਕਿਹਾ ਚੱਲ ਵੀ ਆ ਹੀ ਜਾ ਤੂੰ ਤਾਂ।
ਮੈਂ ਤਾਂ ਮੈਂ ਤਾਂ ਇੱਕ ਦਿਨ ਵੀ ਨਹੀਂ ਗਿਆ।
ਮੈਂ ਕਿਹਾ ਤੂੰ ਸਾਰਿਆਂ ਨੂੰ ਲੈ ਯਾਰ, ਤੂੰ ਇੱਥੇ ਕੀ ਕਰਨਾ? ਉਹੀ ਗੱਲ ਆ ਕੇ ਤੇ ਬਸ ਆਹ ਵੇਖ ਲਓ ਹੁਣ ਚੱਲਿਆ ਅੱਜ, ਚੱਲੇ ਅੱਜ ਫੇਰ ਨਾ ਨੁਕਸਾਨ ਕਰਦੇ।
ਹੋਰ ਕੀ ਆ। ਆ ਚੱਲੇ।
ਉਹਨਾਂ ਨੇ ਵਿਚਾਰਿਆਂ ਨੇ ਕੱਲ੍ਹ ਪੁੱਛਿਆ ਸੀ, ਕਹਿੰਦੇ ਦਸ ਕਿੱਲੇ ਥਾਂ ਹੈ ਜਾਂ ਦੁਬਾਰਾ ਝੋਨਾ ਲਾਉਣਾ ਪੈ ਜੂ। ਆਪਾਂ ਨੂੰ ਗੱਠਾਂ ਦੀ ਪਈ ਸੀਗੀ, ਉਹਨਾਂ ਦਾ ਵਿਚਾਰਾ ਝੋਨਾ ਡੁੱਬੀ ਜਾਵੇ।
ਹੋਰ
ਤੇ ਚਲੋ ਹੁਣ ਜਾ ਕੇ ਉੱਥੇ ਵਿਖਾਉਂਦੇ ਸਾਨੂੰ ਵੀ ਕੀ ਕੁਛ ਇਹਨਾਂ ਨੇ ਕੀਤਾ। ਫਿਰ ਉੱਥੇ ਸ਼ੈੱਡ ਸੀਗਾ ਉਹਨਾਂ ਦਾ ਚਾਰ ਪੰਜ ਕਨਾਲਾਂ ਥਾਂ 'ਚ, ਸਾਰਾ ਉੱਥੇ ਲਾਇਆ ਏ ਸਾਰਾ।
ਆਪਣਾ ਤਾਮਾ ਜਾਮਾ ਸਾਰਾ ਉੱਥੇ ਹੀ ਸੀ, ਵਿੱਚ ਹੀ ਇਕੱਠਾ ਸੀ।
ਹੁਣ ਮਤਲਬ ਦਸ ਬਾਰਾਂ ਟਰੈਕਟਰ ਖੜੇ ਸੀ ਉੱਥੇ, ਕੁਛ ਲੈ ਆਏ ਸੀ ਗੱਟਾਂ ਪਹਿਲਾਂ ਲੱਦ ਕੇ ਤੇ ਪਲਾਟ ਤੇ ਦੇ ਦਿੱਤੀਆਂ, ਤੇ ਬਾਕੀ ਟੈਂਕੀ ਟੂਕੀ ਤੇਲ ਤੂਲ ਜੋ ਰਾਸ਼ਨ ਪਾਣੀ ਇੰਨਾ ਕੁ ਲੈ ਗਏ ਨਾ, ਇਹ ਰਾਸ਼ਨ ਤੁਹਾਨੂੰ ਵਿਖਾਵਾਂਗੇ ਉੱਥੇ। ਆਟਿਆਂ ਦੇ ਗੱਟੇ ਲੈ ਗਏ, ਗੰਢਿਆਂ ਦਾ ਗੱਟਾ ਲੈ ਗਏ, ਘਿਓ ਘਿਓ ਦਾ ਪੰਦਰਾਂ ਦੇ ਗੱਟੇ ਲੈ ਗਏ, ਗੰਢਿਆਂ ਦਾ ਗੱਟਾ ਲੈ ਗਏ, ਘਿਓ ਘਿਓ ਦਾ ਪੰਦਰਾਂ ਲੀਟਰ ਦਾ ਟੀਨ ਲੈ ਗਏ ਨਵਾਂ, ਕਹਿੰਦੇ ਵੀ ਦੇਸੀ ਘਿਓ ਵਰਤੂਗਾ ਤੇ ਬਸ ਇਹਨਾਂ ਨੇ ਕਰਨਾ ਹੀ ਸੀਗਾ।
ਤਿਆਰੀ ਤਿਆਰੀ ਵਾਲੀ ਕਰਤੀ ਗੱਲ ਕਰ। ਤਿਆਰੀ ਤਿਆਰੀ ਵਾਲੀ ਕਰਤੀ ਗੱਲ ਕਰ।
ਘਰੇ ਆ ਕੇ ਹੱਸ ਕੇ ਵਿਖਾਤਾ, ਕਹਿੰਦੇ ਅਸੀਂ ਲਾਏ ਸੀ ਜਿਹਨੂੰ। ਠੀਕ, ਉਹ ਗੱਲ ਕਰਦੇ ਵੀ ਆਪਾਂ ਕੰਮ ਕਰਦਾ ਬੰਦਾ ਕਹਿੰਦਾ ਵੀ ਕੰਮ ਕਰਦੇ ਆ ਆਪਾਂ ਚੰਗੇ ਲਈ ਕਰਦੇ, ਕਈ ਵਾਰੀ ਮਹਾਰਾਜ ਨਹੀਂ ਮਨਜ਼ੂਰ ਹੁੰਦਾ ਨਾ ਵੀ ਆਪਾਂ ਨਹੀਂ ਇਹ ਇੱਥੇ ਕਮਾਈ ਕਰਨੀ ਜਾਂ ਕੋਈ ਕੰਮ ਨਹੀਂ ਕਰਨਾ, ਸਗੋਂ ਉਲਟਾ ਆਪਾਂ ਨੂੰ ਬੰਦਿਆਂ ਨੂੰ ਪੈਸੇ ਦੇਣੇ ਪੈ ਗਏ।
ਹਾਂ
ਚਲੋ ਉਹਨਾਂ ਦੇ ਕਰਮਾਂ ਦਾ ਸੀਗਾ, ਬੰਦਿਆਂ ਨੂੰ ਤਾਂ ਪੈਸੇ ਦੇਣੇ ਸੀ ਕਿਉਂਕਿ ਆਪਦਾ ਕੰਮ ਛੱਡਿਆ ਸੀਗਾ, ਤੇ ਆਪਾਂ ਨੂੰ ਨਹੀਂ ਕਿਤੇ ਵਾਧਾ ਕਿਤੇ ਘਾਟਾ।
ਹਾਂ,
ਤੇ ਉੱਥੇ ਚੱਲਦੇ ਜਾ ਕੇ ਵਿਖਾਉਂਦੇ ਸਾਰਾ ਤਾਮਾ ਜਾਮਾ, ਤੇ ਰਾਣੇ ਚੰਡੀਗੜ੍ਹੀਏ ਨੂੰ ਵਿਖਾਉਂਦੇ, ਇਹਨੂੰ ਬੇਲਰ ਲੈ ਕੇ ਦੇਣਾ ਇੱਕ ਅੱਧੇ ਸੀਜ਼ਨ 'ਚ, ਇਹਨੂੰ ਆਪਾਂ ਸਿਖਾ ਰਹੇ ਆ।
ਚੱਲੀ ਜਾਣਾ। ਠੀਕ ਹੈ, ਗੋਡੇ ਤੋਂ
ਇਹ ਪੂਰਾ ਸ਼ੌਂਕੀ ਆ। ਇਹਦੀ ਜਿਹੜਾ ਵੱਡਾ ਉਹ ਗਿਆ, ਅੱਗੇ ਦੱਸਿਆ ਸੀ ਆਪਾਂ? ਨਹੀਂ ਦੱਸਿਆ।
ਨਹੀਂ
ਨਹੀਂ,
ਇਹਦੋਂ ਵੱਡਾ ਜਿਹੜਾ ਉਹ ਬਾਹਰ ਗਿਆ ਕੈਨੇਡਾ।
ਉਹ ਆ ਰਿਹਾ ਬਸ।
ਉਹ ਹੁਣ ਆਪਣਾ ਜਿਵੇਂ ਉਹਨੇ ਆਖਿਆ ਵੀ ਆਪਾਂ ਇੱਕ ਟਰੈਕਟਰ ਬੇਲਰ ਹੋਰ ਲੈਣਾ ਹਨਾ, ਆਉਣਾ ਆਪਣਾ ਸੀਜ਼ਨ। ਉਹਨੇ ਕੱਲ੍ਹ ਬਾਈ ਨੂੰ ਵੱਡੇ ਨੂੰ ਫੋਨ ਕਰਤਾ, ਤੇ ਆਪਣੀ ਸੀਗੀ ਅਗਸਤ 'ਚ ਪਹਿਲੇ ਵੀਕ ਡਿਲੀਵਰੀ। ਉਹ ਕਹਿੰਦਾ ਵੀ ਜਿੰਨਾ ਚਿਰ ਮੈਂ ਨਹੀਂ ਆਉਂਦਾ ਜਾਂ ਡਿਲੀਵਰੀ ਨਹੀਂ ਲੈਣੀ। ਹੁਣ ਵੇਖੋ ਵੀ ਕਦੋਂ ਆਉਂਦਾ। ਉਹਨੇ ਟਿਕਟ ਲੈ ਕੇ, ਉਹ ਵਿਆਹ ਤੇ ਨਹੀਂ ਆਇਆ ਸੀ ਆਪਣੇ ਦੇ ਵਿਆਹ ਤੇ ਨਹੀਂ, ਵਿਆਹ ਤੇ ਜਵਾਬ ਦੇਤਾ, ਕਹਿੰਦਾ ਵੀ ਮੈਂ ਨਹੀਂ ਆ ਸਕਦਾ, ਮੈਨੂੰ ਛੁੱਟੀ ਨਹੀਂ ਮਿਲਦੀ, ਐ ਨਹੀਂ ਹੁੰਦੀ, ਮੇਰਾ ਪੀ ਆਰ ਹੋਣਾ ਉਹ ਹੋਣਾ।
ਨਹੀਂ ਆਇਆ। ਹਾਂ,
ਤੇ ਲਵਪ੍ਰੀਤ ਦੇ ਵਿਆਹ ਤੇ ਵੀ ਨਹੀਂ ਆਇਆ,
ਨਹੀਂ।
ਨਹੀਂ ਹੈ।
ਦੋਵਾਂ ਦੇ ਵਿਆਹ ਤੇ ਨਹੀਂ ਆਇਆ। ਹੁਣ ਉਹਨੂੰ ਇੰਨਾ ਕੁ ਸ਼ੌਂਕ ਆ, ਹੁਣ ਉਹ ਕਹਿੰਦਾ ਵੀ ਬਾਈ ਨੇ ਕੱਲ੍ਹ ਮੈਨੂੰ ਦੱਸਿਆ, ਕਹਿੰਦਾ ਯਾਰ ਤੁਸੀਂ ਪਹਿਲਾਂ ਨਾ ਲਿਓ ਬੇਲਰ ਟਰੈਕਟਰ, ਤੇ ਜਦੋਂ ਲਾਡੀ ਲਾਡੀ
ਹਾਂ,
ਜਸਪ੍ਰੀਤ।
ਜਸਪ੍ਰੀਤ ਸਿੰਘ ਲਾਡੀ, ਲਾਡੀ ਜਾਂਦੇ ਆਪਾਂ
ਹਾਂਜੀ। ਹਾਂ ਲੈ।
ਹਾਂ, ਲਾਡੀ ਚੱਲਦਾ।
ਲਾਡੀ। ਤੇ ਲਾਡੀ ਕਹਿੰਦਾ ਵੀ ਜਿੰਨਾ ਚਿਰ ਮੈਂ ਨਹੀਂ ਆਉਂਦਾ ਉਹਨਾਂ ਚਿਰ ਡਿਲੀਵਰੀ ਨਹੀਂ ਲੈਣੀ।
ਹਾਂ, ਨਹੀਂ ਮੁੰਡਾ ਤਾਂ ਇਹ ਵੀ ਬਾਹਰ ਜਾਇਆ, ਘੁੰਮਿਆ ਆ।
ਅਸੀਂ ਆਖਿਆ ਚਲੋ ਠੀਕ ਆ ਵੀ ਬਾਹਰ ਤਾਂ ਉਹਦੇ ਕੋਲ ਜਾ ਕੇ ਆਇਆ ਨਾ, ਪਰ ਉਹਦੇ ਮੁੰਡਾ ਗਿਆ ਜਿਵੇਂ ਉਹ ਕੰਮ ਕਰਨ ਗਿਆ, ਇਹ ਤਾਂ ਖਾਣ ਪੀਣ ਗਿਆ ਸੀ।
ਹਾਂ ਹਾਂ।
ਇਹਦਾ ਡੈਡੀ
ਇਹ ਤਾਂ ਉਹਨਾਂ ਦੇ ਇਹ ਤਾਂ ਉਹਨਾਂ ਦੇ ਵੀ ਲਵਾਇਆ।
ਉਹਨਾਂ ਨੇ ਉਹਨਾਂ ਨੇ ਉਲਟਾ ਨੂੰ ਇਹ ਆਖਿਆ ਵੀ ਇਦੋਂ ਮੁੜ ਕੇ ਤੂੰ ਆਉਣਾ ਨਹੀਂ ਸਾਡੇ ਕੋਲ। ਉਹਨਾਂ ਨੇ ਇਹ ਗੱਲ ਆਖੀ ਵੀ ਇਦੋਂ ਮੁੜ ਕੇ ਆਉਣਾ ਨੀ ਗਾ, ਕਿਉਂਕਿ ਜਿਹੜੇ ਅਸੀਂ ਮਾੜੇ ਮੋਟੇ ਦਿਹਾੜੀ ਦੂੜੀ ਜਾਂਦੇ ਕਹਿੰਦਾ ਤੇ ਉਹ ਤੁਸੀਂ ਸਾਡੇ ਲਵਾਏ ਨੇ।
ਹੂੰ
ਇਹਦਾ ਡੈਡੀ ਜਾ ਵੜਿਆ, ਇਹਦਾ ਡੈਡੀ ਨੇ ਬੜੈਂਜ ਚ ਵੇਖਿਆ ਉਹਨੂੰ, ਲੀੜੇ ਭਾਂਡੇ ਭੁੰਡੇ ਧੋਈ ਜਾਂਦਾ ਹੁੰਦਾ ਸੀ ਉੱਥੇ।
ਹਾਂ
ਤੇ ਹੁਣ ਉਹਦਾ ਉਹਦਾ ਡਿਸੀਜਨ ਹੈ ਵੀ ਆਪਾਂ ਮੈਂ ਇੱਥੇ ਕੈਨੇਡਾ ਨਹੀਂ ਰਹਿਣਾ। ਇਹਨੂੰ ਕਹਿੰਦਾ ਵੀ ਤੂੰ ਵੱਲ ਸਿੱਖ ਲੈ ਇੱਕ ਐਕਸੀਜਨ, ਤੇ ਅਗਲੀ ਵਾਰ ਨੂੰ ਮੈਂ ਤੇਰੇ ਨਾਲ ਦੋ ਮਹੀਨੇ ਚਾਰ ਮਹੀਨੇ ਤੇਰੇ ਨਾਲ ਲਵਾ ਕੇ ਜਾਇਆ ਕਰੂੰ।
ਹਾਂ।
ਕਹਿੰਦਾ ਇੱਥੇ ਕੁਛ ਨਹੀਂ ਪਿਆ, ਪਤਾ ਨਹੀਂ ਹੁਣ ਆਪਾਂ ਕਿਹੜਾ ਗਏ ਆ ਜਾਂ ਆਪਾਂ ਨੂੰ ਪਤਾ ਨਹੀਂ, ਉਹਦੇ ਕਹਿਣ ਤੇ ਆ ਵੀ ਕਹਿੰਦਾ ਮੈਂ ਤੂੰ ਇੱਥੇ ਵੱਲ ਸਿੱਖ।
ਹੂੰ। ਇਹਨੇ ਇਹਨੇ ਦੋਵੇਂ ਮਾਹੌਲ ਵੇਖੇ, ਉੱਥੇ ਵੀ ਦੇਖਿਆ, ਇੱਥੇ ਵੀ ਦੇਖਿਆ।
ਇਹਨੇ ਵੇਖ ਲਿਆ, ਇਹ ਹੁਣ ਪੂਰੀ ਇਹ ਨੀ ਗਾ ਵੀ ਆਪਾਂ ਕਹੀਏ ਚੰਡੀਗੜ੍ਹ ਰਿਹਾ।
ਹਾਂ, ਇਹਨੇ ਵੀ
ਇਹਨੂੰ ਸਵੇਰੇ ਤੁਹਾਨੂੰ ਕਿਸੇ ਵੀਡੀਓ 'ਚ ਇਹ ਵੀ ਵਿਖਾਵਾਂਗੇ, ਇਹਦੀ ਹਾਲਤ ਵੀ ਵਿਖਾਵਾਂਗੇ ਕੀ ਹੁੰਦਾ ਵੀ ਕਿਵੇਂ ਦਾ ਹੁੰਦਾ।
ਅੱਜ ਹੀ ਅੱਜ ਹੀ ਦਿਸ ਜਾਣੀ ਆ।
ਇਹ ਛੋਟੇ ਹੁੰਦੇ ਨਹੀਂ ਹੁੰਦਾ ਆਪਣੇ ਕੋਲ,
ਅੱਜ ਤਾਂ ਨਹੀਂ, ਇਹ ਇਹਦੇ ਨਾਲ ਸਾਡੀ
ਹਾਂ,
ਛੋਟੇ ਟਰੈਕਟਰ ਚਲਾ
ਇਹ ਸਾਡੀ
ਜਦੋਂ ਆਪਾਂ ਜਦੋਂ ਆਪਾਂ ਟਰੈਕਟਰ ਲਿਆ, ਆਪਾਂ ਨਵਾਂ, ਆਪਾਂ ਅਰਜਨ ਲਿਆ ਲਾਡੀ, ਉਦੋਂ ਆਇਆ ਸੀ ਦੋ ਹਜ਼ਾਰ ਬਾਰਾਂ।
ਦੋ ਹਜ਼ਾਰ ਬਾਰਾਂ ਦੋ ਹਜ਼ਾਰ ਬਾਰਾਂ ਚ।
ਇਹ ਇਹਦਾ ਇਹ ਇਹ ਸਾਡੇ ਕੋਲੇ ਪਹਿਲੇ ਦਿਨੋਂ ਉਹ ਜਿਹੜਾ ਉਹ ਬਹੁਤ ਲੁੱਚਾ ਜਸਪ੍ਰੀਤ ਲਾਡੀ, ਉਹ ਉਹਨੇ ਸਾਡੇ ਨਾਲ ਕਿਤੇ ਬਣੀ ਨਹੀਂ, ਸਾਡੇ ਕੋਲੇ ਆਉਂਦਾ ਹੀ ਨਹੀਂ ਸੀ। ਉਹ ਬਸ ਐ ਤਾਰੀਆਂ ਵੀਰੀਆਂ ਤੇ, ਕਿਉਂਕਿ ਅਸੀਂ ਕਰਾਉਂਦੇ ਸੀ ਕੰਮ ਜਿਹੜਾ ਇੱਥੇ ਆਉਂਦਾ, ਉਹਦੀ ਕੰਮ ਨਾਲ ਬਣਦੀ ਨਹੀਂ ਸੀ।
ਹਾਂ
ਉਹ ਸੀਗਾ ਚੰਡੀਗੜ੍ਹ ਦਾ ਪਿਓਰ।
ਹਾਂ,
ਇਹ ਹੁਣ ਸਾਡੇ ਨਾਲ ਰਹਿੰਦਾ ਰਿਹਾ ਤੇ ਇਹ ਠੀਕ ਹੈ। ਤੇ ਹੁਣ ਹੁਣ ਉਹਨੂੰ ਪਤਾ ਲੱਗਿਆ ਵੀ ਗਲਤ ਹੋ ਗਿਆ ਮੈਂ, ਤੇ ਹੁਣ ਕਹਿੰਦਾ ਮੈਂ ਆਉਂਗਾ।
ਚਲੋ।
ਹੁਣ ਉਹ ਅਸੀਂ ਬਾਈ ਨੇ ਆਖਿਆ ਜਦੋਂ ਕਹਿੰਦਾ ਮੈਂ ਆਉਂਗਾ, ਬਾਈ ਕਹਿੰਦਾ ਤੂੰ ਵਿਆਹ ਤੇ ਤਾਂ ਆ ਨਹੀਂ ਸਕਿਆ, ਹੁਣ ਸਾਡੇ ਟਰੈਕਟਰ ਤੇ ਕਿਵੇਂ ਆ ਜਾਏਗਾ? ਕਹਿੰਦਾ ਨਹੀਂ ਫੁੱਫੜਾ ਮੈਂ ਆਉਂਗਾ। ਫਿਰ ਉਹਨੇ ਟਰੈਕਟਰ ਲੈ ਕੇ ਪਹਿਲਾਂ ਉਹਨੂੰ ਮਿਲਦੀ ਸੀ ਮੰਨ ਲਓ ਵੀ ਮਹੀਨੇ ਦੀ ਛੁੱਟੀ, ਫਿਰ ਉਹਨੇ ਡੇਢ ਮਹੀਨੇ ਦੀ ਛੁੱਟੀ ਕਰਾਈ। ਕਹਿੰਦਾ ਮੈਂ ਟਰੈਕਟਰ ਬੇਲਰ ਚਲਾ ਕੇ ਹੀ ਵੇਖਣਾ, ਤੇ ਡੇਢ ਮਹੀਨੇ ਛੁੱਟੀ ਕਰਾ ਲਈ ਹੈ। ਤੇ ਹੁਣ ਉਹਨੇ ਆ ਕੇ ਚਲਾ ਚਲੂ ਕੇ ਵੇਖ ਕੇ ਜਾਊਗਾ। ਫਿਰ ਗਾਂਹ ਤੋਂ ਫਿਰ ਉਹਨੂੰ ਮਾੜਾ ਜਿਵੇਂ ਕਹਿੰਦੇ ਨੀ ਹੁੰਦੇ ਚੋਗਾ ਪਾ ਕੇ ਉਹ ਤੋਂ ਪੈਸੇ ਵੀ ਲਵਾਂਗੇ। ਉਹਨੂੰ ਕਵਾਂਗੇ ਰਾਤ ਨੂੰ ਵੀ ਲਾਇਆ ਕਰ ਝੁੱਟੀਆਂ ਹਨਾ ਇੱਥੇ ਵੀ ਲਾ ਜਾਂ ਕੁਛ ਵੀ ਕਰ, ਵੀ ਇੰਨੇ ਕੁ ਪੈਸੇ ਦੇ ਤੇ ਫਿਰ ਆਪਣਾ ਬੇਲਰ ਆਊਗਾ।
ਹਾਂ, ਉੱਥੇ ਵੀ ਨਾਈਟ ਹੀ ਚੱਲਦੀ ਆ।
ਐ ਨਹੀਂ ਵੀ ਸੌਖਾ ਹੀ ਆ ਜਾਂਦਾ, ਕਿਉਂਕਿ ਉਹ ਚੰਗਾ ਹੀ ਹੁੰਦਾ ਜੋ ਹੁੰਦਾ।
ਚਲੋ ਚੱਲਦੇ ਆ ਉੱਥੇ ਆਪਾਂ। ਹੂੰ,
ਜਿਵੇਂ ਮੰਨ ਲਾ ਵੀ ਜੇ ਉਹ ਆ ਗਿਆ ਤੇ ਉਹਨੂੰ ਏਸੀ ਉਸੀ ਚ ਭਾਵਾਂਗੇ, ਕਿਉਂਕਿ ਪਹਿਲਾਂ ਦਸ ਵੀਹ ਦਿਨ ਕੋਈ ਸੌਖਾ ਰਹਿਣਾ ਪੈਣਾ, ਜਮਾਂ ਸੌਖਾ ਰੱਖਾਂਗੇ ਵੀ ਚੰਗੇ ਚਿੱਟੇ ਲੀੜੇ ਪਾ ਕੇ ਬਹਿ ਜਾ ਵਿੱਚ ਉਵੇਂ ਉਤਰਿਆ, ਕਿਉਂਕਿ ਦਸ ਦਿਨ ਦਸ ਦਿਨ ਕੰਮ ਇਹ ਜਾਂਦਾ ਚਲਾਇਆ, ਕੋਈ ਪੰਜਾਹ ਗੱਠਾਂ ਬੰਨ੍ਹਦੇ ਸੌ ਬੰਨ੍ਹਤੀਆਂ ਹਨਾ, ਉਹਨੂੰ ਐਂ ਲੱਗੂਗਾ ਪਤਾ ਨਹੀਂ ਇੱਥੇ ਹੀ ਕੈਨੇਡਾ ਅਮਰੀਕਾ।
ਸੌਖਾ ਰੱਖਣਾ ਪੈਣਾ ਉਹਨੂੰ ਵੀ ਉੱਤਰ ਕੋਈ ਕੰਮ ਨਹੀਂ ਕਰਨਾ। ਹੂੰ ਹਾਂ,
ਫਿਰ ਉਹਨੂੰ ਜਦੋਂ ਜਦੋਂ ਔਖਾ ਟਾਈਮ ਹੋਇਆ ਉਹਨੂੰ ਭੇਜ ਦਿਆਂਗੇ, ਜਦੋਂ ਨੂੰ ਫਿਰ ਅਗਲੀ ਵਾਰ ਨੂੰ ਆਊਗਾ ਫਿਰ ਉਹਨੂੰ ਪਤਾ ਲੱਗੂਗਾ।
ਜਦੋਂ ਫੇਰ ਉਹਨੂੰ
ਫਿਰ ਆਪਾਂ ਤਾਂ ਦਿਨੇ ਸੌਂ ਦੇਣਾ ਨਾ ਰਾਤ ਨੂੰ ਸੌਂ ਦੇਣਾ।
ਰਾਣੇ ਨੂੰ ਤਾਂ ਸਾਰਾ ਪਤਾ।
ਰਾਣੇ ਨੇ ਰਾਣੇ ਦਾ ਚੱਲ ਰਾਣਾ ਉਹ ਕਾਰਡ ਕੱਢ ਲੈਂਦਾ, ਉਹ ਹੋਰ ਹਿਸਾਬ ਦਾ ਬੰਦਾ।
ਹਾਂ, ਹੋ ਜਾਊਗਾ ਕੋਈ ਨਾ, ਉਹ ਵੀ ਹੋ ਜਾਊਗਾ।
ਹਾਂ ਤੇ
ਨਹੀਂ ਨਹੀਂ, ਉਹ ਵੀ ਕਾਇਮ ਹੋ ਗਿਆ।
ਉਹ ਵੀ ਕਾਇਮ ਹੋ ਗਿਆ।
ਟਾਈਮ ਹੁਣ ਹੋਇਆ ਨਾ, ਪਹਿਲਾਂ ਨਾ ਹੋਇਆ ਸੀ।
ਕਾਇਮ। ਹਾਂ, ਹੁਣ ਹੋ ਗਿਆ।
ਤੇ ਫਿਰ ਆਪਾਂ ਚੱਲ ਸਿੱਧੇ ਚੱਲ, ਚਲੋ ਦਿਖਾਉਣਾ ਉੱਥੇ ਜਾ ਕੇ ਤੁਹਾਨੂੰ ਕੀ ਬਣਦਾ।
ਚਲੋ ਉੱਥੇ ਚੱਲਦੇ ਆਂ।
ਪਹਿਲੇ ਘਰ ਨਹੀਂ ਮਿਲਿਆ, ਇੱਥੇ ਪਾਣੀ ਆ ਜਾਂਦਾ ਕਈ ਘਰ ਦਾ ਹਿਸਾਬ।
ਇਹ ਜੀ ਬਾਰਡਰ ਏਰੀਆ,
ਟੂਲ ਆ, ਟੂਲ ਕਿਉਂ ਨਹੀਂ ਤੁਸੀਂ ਕੋਲ?
ਹਾਂ
ਸੜਕਾਂ ਉੱਚੀਆਂ ਵਾਹਨ।
ਇਹ ਦੂਜੇ
ਇੱਥੇ ਰੋਕ ਲਿਆ ਆਪਣੇ ਦਰਿਆ ਵਿਖਾ ਦਈਏ।
ਉਹ ਝੁੱਗੀਆਂ ਵਿੱਚ ਪਏ
ਇੱਥੇ ਸਾਈਡ ਤੇ ਰੋਕ ਲਿਆ ਨਾ, ਸਾਈਡ ਤੇ ਰੋਕ ਲਿਆ।
ਨਹੀਂ ਤੁਰਿਆ ਚੱਲ।
ਆ ਜੀ ਦਰਿਆ ਹਨਾ, ਇੱਥੇ ਪਾਣੀ ਆਉਂਦਾ ਬਹੁਤ।
ਹਾਂ
ਸੜਕ ਉੱਚੀ, ਘੱਟੋ ਘੱਟ ਵੀਹ ਫੁੱਟ ਉੱਚੀ ਹੋਊਗੀ ਸੜਕ ਇਹ। ਜਦੋਂ ਆਉਂਦਾ ਸਾਰਾ ਏਰੀਆ ਇੱਧਰਲਾ ਸਾਰਾ ਡੁੱਬ ਡੱਬ ਜਾਂਦਾ ਜਦੋਂ ਪਾਣੀ ਵੈ ਦਰਿਆ ਦੇ ਵਿੱਚ ਝੋਨਾ ਲਾਈ ਬੈਠੇ ਜਿਵੇਂ ਉਹ ਇਹ ਆ ਵੀ ਦਿਸੀ ਜਾਂਦਾ, ਇਹ ਸਾਰਾ ਡੁੱਬ ਜਾਂਦਾ।
ਉਹ ਝੋਨਾ ਲੱਗਿਆ ਪਿਆ ਬਾਈ।
ਬਸ ਇਹਨਾਂ ਨੂੰ ਇਹ ਹੁੰਦਾ ਪਤਾ ਨਹੀਂ ਕੀ ਹਿਸਾਬ ਦਾ, ਮੈਨੂੰ ਤਾਂ ਸਮਝ ਬਾਹਰ। ਜੇ ਇੱਕ ਫਸਲ ਮਰ ਜੇ ਆਪਣੀ ਤੇ ਕਈ ਵਾਰੀ ਕਈ ਸਾਲ ਨਹੀਂ ਉੱਠਿਆ ਜਾਂਦਾ। ਇਹ ਬੇਲੀਆਂ ਤਗੜੇ ਆ ਜਿਗਰੇ ਹਨਾ, ਐਂ ਚੱਲੀ ਚੁੱਲੀ ਜਾਂਦਾ ਕੰਮ। ਘਰ ਘੁਰ ਵੀ ਡੁੱਬ ਜਾਂਦੇ ਸਾਰੇ ਇਹਨਾਂ ਦੇ, ਛੱਡ ਕੇ ਜਾ ਵੜੇ ਤੇ ਪਤਾ ਨਹੀਂ ਕੀ ਹਿਸਾਬ ਦਾ। ਇਹ ਨਾਕਾ ਇੱਧਰ, ਉਧਰ ਟੂਲ ਆ, ਇੱਧਰ ਨਾਕਾ।
ਜਲੰਧਰ।
ਖਤਰੇ ਵਾਲਾ ਕੰਮ ਹੀ ਆ ਸਾਰੇ ਚਾਰ ਚੁਫੇਰੇ ਜਿੱਧਰ ਜਾਂਦੇ ਆ। ਆਹ ਵੇਖੋ ਥੱਲੇ ਵੀਹ ਫੁੱਟ ਥਾਂ ਨੀਵਾਂ ਹਨਾ ਆਪਣੇ, ਉੱਚੇ ਟਾਵਰ ਵੀ ਉੱਚੇ ਲਾਇਆ, ਪਾਣੀ ਨਾ ਲੱਗੇ ਟਾਵਰ ਨਾਲ ਤਾਰਾਂ ਨਾਲ।
ਹਾਂ,
ਹੈਂ
ਟਾਵਰਾਂ ਦੀ ਰੇਂਜ ਬੜੀ ਹੁੰਦੀ ਨਾ, ਥੱਲੇ ਬੜੀ ਰੇਂਜ ਕਰਦੇ।
ਥੱਲੇ ਡੂੰਘੇ ਆ ਵੇਖੋ ਘਰ ਡੂੰਘੇ ਥਾਵਾਂ ਤੇ, ਮੈਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਆਉਂਦੀ ਯਾਰ। ਉਹ ਜਮ
ਇਹ ਹਾਈਵੇ ਬਾਅਦ ਚ ਉੱਚਾ ਬਣਨਾ, ਪਹਿਲਾਂ
ਨਹੀਂ, ਇਹ ਦੋ ਦੋ ਬੰਨ ਆ ਚਾਚਾ, ਪਰਲੇ ਪਾਸੇ ਵੀ ਉਹ ਬੰਨ ਆ।
ਹੈ ਆ ਵੇ ਬਹੁਤ ਡੂੰਘੇ ਥਾਂ, ਘਰ ਥੱਲੇ ਡੂੰਘੇ ਆ।
ਮੇਨ ਬੰਨ ਔਰਲਾ
ਤੇ ਇੱਧਰਲੇ ਪਾਸੇ ਕਰ ਆਪਣੇ ਐ ਨੂੰ ਕਰ ਤੂੰ,
ਡੂੰਘੇ ਹਾਈਵੇ ਉੱਚਾ ਕਰਤਾ ਨਾ ਦੂਜਾ।
ਹਾਈਵੇ ਉੱਚਾ ਕਰਤਾ।
ਐ ਨੂੰ ਸਾਈਡ ਤੇ
ਨਹੀਂ, ਫੇਰ ਵੀ ਦਰਿਆ ਦੇ ਤਾਂ ਇੱਕ ਹਿਸਾਬ ਦੇ ਬਰਾਬਰ ਹੀ ਆ।
ਹੈ ਤਾਂ ਦਰਿਆ, ਦਰਿਆ ਜਿਵੇਂ ਮੰਨ ਲਾ ਉਸ ਹਿਸਾਬ ਨਾਲ ਬਹੁਤ ਨੀਵਾਂ ਹੈ ਥੱਲੋਂ ਸਾਈਡਾਂ ਤੋਂ।
ਜਿਹੜੇ ਘਰ ਡੁੱਬਦੇ, ਇਹ ਡੁੱਬਦੇ ਇੱਧਰ ਪਾਣੀ ਦੇ ਵਿੱਚ।
ਆਹ ਡੁੱਬ ਡੱਬ ਜਾਂਦੇ ਵਿਚਾਰੇ, ਜਦੋਂ ਤਾਂ ਹੀ ਪਾਈ ਬੈਠੇ ਵੀ ਦੋ ਦੋ ਮੰਜ਼ਿਲੇ ਤਾਂ ਚੜ ਕੇ ਬਹਿ ਜਾਂਦੇ ਇਹ।
ਜਦੋਂ ਮੀਂਹ ਜ਼ਿਆਦੇ ਆਉਂਦਾ। ਹਾਂ, ਥੱਲੇ ਤਾਂ ਹੀ ਸਾਰਿਆਂ ਦੇ ਸੰਦ ਲੱਗਣ ਵਾਲੇ ਬਣਾਏ ਹੋਏ ਉੱਤੇ ਰਿਹਾਇਸ਼ ਆ।
ਹਾਂ
ਲਓ ਜੀ ਪਹੁੰਚ ਗਏ ਆਪਾਂ।
ਲੈ ਹੋਰ ਜੀ ਪਹੁੰਚ ਗਏ।
ਆ ਗੱਭਰੂ ਬੈਠੇ ਸੀ ਪਿੱਛੇ
ਉਹ ਮੇਰੀ ਗੱਲ ਸੁਣੋ ਓਏ, ਤੁਹਾਡੇ ਵਾਸਤੇ ਚੰਗੀ ਗੱਲ ਆ, ਆਪ ਸਾਰੇ ਅੰਦਰ ਲਾ ਕੇ ਉਹਨਾਂ ਦੇ ਸਾਰੇ ਸੰਦ ਬਾਹਰ ਖੜੇ ਆ।
ਉਹ ਵੇ ਗਾਰਡ ਆ ਓਏ।
ਹੈਂ,
ਮੈਂ ਤੁਹਾਡੇ ਤੇ ਹੈਰਾਨ ਆ, ਆਏ ਨਾ ਨਾ ਕਰਿਆ ਕਰੋ
ਨਹੀਂ, ਆਪਣੇ ਉਹ ਪਹਿਲਾਂ ਹੀ ਬਾਹਰ ਖੜੇ ਸੀ।
ਯਾਰ। ਬਾਹਰ ਆ ਗਏ ਕਰੇ ਕੀ ਤੇ ਖਾਲੀ ਬਾਹਰ ਦਿੱਤੇ ਤੁਸੀਂ।
ਉਹ ਬਾਹਰ ਹੀ ਦਸੰਦ।
ਇੱਧਰ ਵੇਖ ਤੂੰ ਬੇਇਨਸਾਫੀ ਕਿੰਨੀ ਵਿਚਾਰਿਆਂ ਦੀ, ਆਪ ਦੇ ਸਾਰੇ ਅੰਦਰ ਲੈ ਬੈਠੇ ਆ, ਉਹਨਾਂ ਦੇ ਬਾਹਰ ਖੜੇ ਆ।
ਸਹੀ ਗੱਲ ਆ।
ਐ ਨਹੀਂ ਹੁੰਦਾ ਯਾਰ।
ਉਹ ਖੜਾ ਸਾਰਾ ਸਮਾਨ ਆਪਣਾ।
ਆਪਣਾ ਏਸੀ ਵਾਲਾ ਟਰੈਕਟਰ ਕਿੱਥੇ ਆ?
ਏਸੀ ਵਾਲਾ ਕਿਹੜਾ ਆ?
ਅਵੇਂਜਰ,
ਸੌ ਡੰਜਾ ਲਿਆਂਦਾ ਸੀ, ਅਵੇਂਜਰ ਤਾਂ ਲਿਆਂਦਾ ਹੀ ਨਹੀਂ ਨਾ ਅਵੇਂਜਰ ਦਾ।
ਅਵੇਂਜਰ ਲੈਂਦੇ ਨੀ? ਪਾਓ ਫਿਰ ਇਹਦੇ ਮਗਰ ਤੇਲ ਤੂਲ ਕਿੰਨਾ ਕਾ ਹੈ?
ਹੁਣ ਸੰਦ ਉੱਤੇ ਲੱਦਿਆ ਤਾਂ ਫੇਰ ਹੀ ਪਤਾ ਲੱਗੂ ਕਿਹੜੇ ਪੈਣਗੇ।
ਨਹੀਂ, ਇਹ ਤਾਂ ਇਹਦੇ ਮਗਰ ਪਾਉਣੀ ਪਾਉਣੀ ਆਪਾਂ। ਇਹ ਆ ਪ੍ਰੀਤ ਕੰਪਨੀ ਹਨਾ। ਮਤਲਬ ਕਿੰਨੇ ਦੋ ਮਹੀਨੇ ਹੋ ਗਏ ਖੜੇ ਨੂੰ, ਡੇਢ ਦੋ ਮਹੀਨੇ ਹੋ ਗਏ ਖੜਿਆਂ ਨੂੰ ਨਾ। ਕਿੰਨੇ ਮਹੀਨੇ ਹੋ ਗਏ ਖੜਿਆਂ ਨੂੰ?
ਹੋ ਗਏ ਨੇ ਆ ਡੇਢ ਦੋ ਮਹੀਨੇ ਤੋਂ।
ਡੇਢ ਮਹੀਨਾ, ਡੇਢ ਮਹੀਨਾ ਤਾਂ ਆਰਾਮ ਨਾਲ ਹੀ ਆ। ਆ ਸੈਲਫਾਂ ਮਾਰੀਆਂ, ਟਰੈਕਟਰ ਸਟਾਰਟ। ਇਸ ਗੱਲੋਂ ਇਸ ਗੱਲੋਂ ਨਾ ਇਹਨਾਂ ਦੀ ਬੜੀ ਸਿਫਤ ਆ। ਹੋਰ ਟਰੈਕਟਰ ਨਾ ਸਟਾਰਟ ਨਹੀਂ ਹੁੰਦਾ ਛੇਤੀ, ਐ ਦੋ ਮਹੀਨੇ ਖੜਾ ਵੇਖ ਲਿਓ, ਤਜਰਬਾ ਕਰ ਲਿਓ। ਪਤਾ ਨਹੀਂ ਕੀ ਗੱਲ, ਆਪਾਂ ਇਹ ਨਹੀਂ ਕਹਿੰਦੇ ਵੀ ਜਾਂ ਦੂਜੇ ਮਾੜੇ ਜਾਂ ਇਹ ਤੇ, ਪਰ ਇਹਦੇ ਮਾਰੋ ਸੈਲਫ।
ਇਹ ਯੋਧੇ ਜਿਹੜੇ ਆਪਾਂ ਨਵੇਂ ਲਿਆਂਦੇ ਸੀ ਸੀਜ਼ਨ ਮੌਕੇ, ਚਾਬੀਆਂ ਪਤਾ ਨਹੀਂ ਕਿੱਥੇ। ਚਲੋ ਆਹ ਵੇਖੋ, ਇੱਕ ਦੋ ਤਿੰਨ ਚਾਰ, ਪਰਲਾ ਲੋਡਰ ਵਾਲਾ ਪੰਜ, ਜੋ ਛੇ ਸੱਤ ਅੱਠ ਨੌ ਦਸ, ਦਸ ਟਰੈਕਟਰ ਇਹ ਹੋ ਗਏ ਤੇ ਦੋ ਆਪਣੇ ਟਰਾਲੇ ਲੈ ਗਏ ਆ, ਬਾਰਾਂ, ਇੱਕ ਟਰੱਕ, ਤੇਰਾਂ, ਤੇਰਾਂ ਟਰੈਕਟਰ ਖੜੇ ਸੀ ਇੱਥੇ। ਆਹ ਵੇਖੋ, ਇਹ ਆ ਪ੍ਰੀਤ ਕੰਪਨੀ। ਤੇ ਉਦੋਂ ਦੀ ਮੈਨੂੰ ਲਾ ਲਾ ਲਿਫਟ ਚੱਕੀ ਚਕਾਈ ਠੱਲ ਗਈ ਹਨਾ, ਲਿਫਟ ਚੱਕੀ ਚਕਾਈ ਠੱਲ ਗਏ, ਸਾਡੇ ਏਡੇ ਬੰਦੇ ਘੈਂਟ ਆ।
ਓਏ ਆਉਂਦੀ ਭੁੱਲ ਗਏ।
ਲੱਭ ਅਰਸੀ ਆ ਪਾ ਕਾਸ਼।
ਗੁੰਡਾ
ਹਾਂ ਠੀਕ ਹੈ ਜੀ। ਵਾਹ ਓਏ, ਇਹਦਾ ਸਲੈਂਸਰ ਹੈ ਛੋਰਾ, ਸਲੈਂਸਰ ਇਹਦਾ ਕਰੇ, ਆਵਾਜ਼ ਵੀ ਹੈ ਹੀ ਨਹੀਂ ਯਾਰ ਇਹਦੀ, ਕਮਾਲ ਹੋ ਗਈ ਆਵਾਜ਼।
ਆਵਾਜ਼ ਵੀ ਉਵੇਂ ਹੀ ਇਹਦੀ।
ਹਾਂ ਮੈਂ ਉਹੀ ਆਖਿਆ, ਮੈਂ ਸਲੈਂਸਰ ਬਿਨਾਂ ਰੋਡਾ ਹੈ ਸਲੈਂਸਰ ਤੋਂ ਬਿਨਾਂ।
ਲਓ ਜੀ, ਮਣੀ ਡੌਨ ਸਾਡੇ ਕੋਲ ਪਹੁੰਚ ਚੁੱਕੇ ਨੇ ਪਾਣੀ ਲੈ ਕੇ।
ਲਾਈਟ ਪੂਰੀ ਪਈ, ਲਾਈਟ ਲੱਭ ਤੇ ਲਿਆਂਦਾ, ਵੇਖ ਲਓ ਹੁਣ ਤੁਸੀਂ ਆਪਦਾ।
ਕੋਈ ਇਹਨੂੰ ਨਾ ਲੈ ਕੇ ਆਉਂਦੇ
ਤੂੰ ਤਾਂ ਬਹੁਤ ਜ਼ੋਰ, ਹੁਣ ਸਾਡਾ ਸਰਦਾ ਨਹੀਂ ਇਹਦੇ ਬਿਨਾਂ, ਅਸੀਂ ਵੀ ਕਿਸੇ ਕੰਮ
ਹੈਂ। ਅੱਜ ਤੇ ਕੱਲ ਵੀ ਮੈਂ ਉਹਨੂੰ ਕਹਿੰਦਾ ਸੀ, ਮੈਂ ਕਿਹਾ ਇਹਨੂੰ ਨਾ ਭੇਜੋ, ਉਹਨੂੰ ਨਾ ਭੇਜੋ, ਵਾਕਿਆ ਆਈ ਗਏ ਤੁਸੀਂ।
ਅਸੀਂ ਵੀ ਕਿਸੇ ਕੰਮ ਦੇ ਨਹੀਂ ਇਹਦੇ ਬਿਨਾਂ ਭਰਾਵਾ। ਇਹਦੇ ਬਿਨਾਂ ਇਹ ਰੁੱਸ ਗਿਆ ਸਾਡਾ, ਰੱਬ ਹੀ ਰੁੱਸ ਜਾਣਾ। ਅਸੀਂ ਬੇਲਰ ਵੀ ਇਹ ਤੋਂ ਰਿਪੇਅਰ ਕਰਾਉਣੇ ਨਾ, ਮੈਂ ਤੇ ਆਉਣਾ ਤਾਂ ਵਿਹਲੇ।
ਮੈਂ ਸਾਹਮਣੇ ਅੰਦਰ ਲਾਉਣਾ,
ਸਾਨੂੰ ਅੰਦਰ ਲਾਉਣ ਜੋਗਰਾ ਛੱਡਿਆ ਵੀ ਅਗਲੇ ਤੁਸੀਂ।
ਮੈਂ ਲਾ ਦਿੰਦਾ ਆਹ ਇਦੋਂ ਧੱਕ ਤੋਂ ਪਰਾਂ ਪਰਾਂ ਸਾਰੇ ਟਰੈਕਟਰ ਆਪਣੇ ਖੜੇ ਹੋਣਗੇ ਤੇ ਤੂੰ ਇੱਧਰ ਵਿਹਲਾ ਹੋਊਗਾ।
ਉਹ ਯਾਰ ਅਗਲੇ ਨੇ ਆਪਦੇ ਹਿਸਾਬ ਨਾਲ ਲਾਉਣਾ, ਤੂੰ ਆਪਦੇ, ਤੂੰ ਤਾਂ ਐ ਚੜ ਕੇ ਲਾ ਦੇਣੇ ਵੀ ਕੱਢੇ ਨਹੀਂ ਜਾਣਾ ਲੋਡਰ।
ਤੇ ਕਿਹੜਾ ਛੇੜ ਰਿਹਾ ਹੁਣ ਮੱਕੀ ਪਟਰੀ ਨੂੰ ਨਾਲ।
ਉਹ ਯਾਰ ਅਗਲੇ ਨੇ ਕਹਿੰਦਾ ਇਹ ਗ੍ਰੇਟਰ ਨਹੀਂ ਅੰਦਰ ਲਾਇਆ, ਗ੍ਰੇਟਰ ਕਾਹਦੇ ਨਾਲ ਅੰਦਰ ਲਾਉਣਾ?
ਇਹ ਘਰੇ ਰੱਖ ਦੀ, ਘਰੇ ਘਰੇ ਰੱਖੀ ਦੇ ਇੱਧਰ।
ਖਲਾਰਾ ਪਾ ਕੇ ਤਾਂ ਆਪ ਤੁਰ ਗਏ ਤੇ ਵਿੱਚ ਮੱਕੀ ਇੱਥੇ ਸ਼ੈੱਡ ਚ ਲਾ ਕੇ ਤੁਰ ਗਏ।
ਆਪਾਂ ਵੀ ਸਾਡਾ ਸਮਾਨ ਜਿੱਦੇ ਮੈਂ ਆਇਆ ਸੀ ਇਦੋਂ ਆ ਇਦੋਂ ਇੱਧਰ ਇੰਨੇ ਸਾਹਮਣੇ ਸਾਰਾ ਸਮਾਨ ਠੱਲ ਗਿਆ ਸੀ ਮੈਂ।
ਹਾਂ, ਉਹਦੇ ਆਪਾਂ ਠੱਲ ਕੇ ਗਏ ਆ ਹੁਣੇ।
ਆਹ ਤਾਂ ਬਾਅਦ ਚੋਂ ਕੀਤੇ ਆ। ਇੱਥੇ ਟਰੱਕ ਸੀਗਾ, ਟਰੱਕ ਨਾਲ ਇੱਕ ਟਰੈਕਟਰ ਹੀ ਸੀ, ਬਾਕੀ ਇੱਧਰ ਸੀ ਸਾਰੇ।
ਨਿੰਮੇ ਨਿੰਮੇ ਮੰਜਾ ਮੰਜਾ ਲੈ ਚੱਕ, ਦੋ ਮੰਜੇ ਚੱਕ ਲਿਓ ਭੱਜ।
ਇਹਨਾਂ ਨੂੰ ਦੋ ਤਿੰਨ ਘੰਟੇ ਹੋ ਗਏ ਆਇਆਂ ਨੂੰ, ਕੀਤਾ ਕੁਛ ਨਹੀਂ, ਕਿਤੇ ਚਾਹ ਪੀ ਲਈ, ਕਿਤੇ ਕੀ ਕਰ ਲਿਆ, ਹੁਣ ਠੰਡਾ ਲਿਆ।
ਇਹਨੇ ਪਾਣੀ ਕਢਾਉਣਾ ਚਾਚਾ, ਛੱਡ ਦਿਓ ਸਾਡੇ ਕੋਲ। ਹੈ ਚਾਚਾ, ਇਹਦੇ ਕੋਲ ਇਹਨੂੰ ਛੱਡ ਦਿਓ ਇੱਥੇ ਸਾਡੇ ਕੋਲ।
ਉਧਰ ਸਾਡੇ ਵੀਰ ਜੀ ਆ ਗਏ ਟਰੱਕ ਲੈ ਕੇ।
ਜੇ ਮੀਂਹ ਪਿਆ
ਲੈ
ਝੋਨਾ ਨੀ ਚਾਹੀਦਾ ਤੈਨੂੰ?
ਨਹੀਂ, ਜੇ ਮੀਂਹ ਪਿਆ ਇਹ ਇਹਦੇ ਕੋਲ ਕਢਾਉਣਾ ਪਾਣੀ ਹੁਣ।
ਤੂੰ ਨਾ ਰੱਖ ਫਿਰ, ਤੂੰ ਤਾਂ ਸਵੇਰੇ ਆ ਜਾਓ, ਹੋਰ ਆ ਜਾਓ।
ਆਏ ਨਾ ਹਟੇ ਨਾ।
ਤੂੰ ਇੱਧਰ ਰਹਿ ਲੈ ਜਾ ਤੇ ਰੱਖੀ ਬੈਠਾ ਘਰੇ।
ਆਹੋ, ਤੇ ਇਧਰ ਵਾਕਿਆ ਹੜ੍ਹ ਆਈ, ਇਹਨੂੰ ਪਰਾਂ ਰਾਜਸਥਾਨ ਵੱਲ ਭੇਜੋ।
ਵਾਹ ਬਈ ਵਾਹ, ਠੀਕ ਆ, ਕੱਲੇ ਬੰਦੇ ਨੇ ਲਾਤਾ ਹੈ।
ਮੈਂ ਕਹਾਂਗਾ ਹੈ ਵੀ ਨਹੀਂ ਸੰਸਾ ਮੇਰੇ ਕੋਲ।
ਆ ਬੈਠਣਾ ਮੰਜੇ ਵਿਚਾਲੇ ਇੱਟਾਂ ਪਾ
ਦੇਖੋ ਸਾਡਾ ਹੈਵੀ ਡਰਾਈਵਰ।
ਅੱਧੇ ਆ ਕੇ ਤੇਰੇ ਆ ਜਾਂਦੇ ਨੇ। ਨਹੀਂ ਨਹੀਂ, ਰਹਿਣ ਦੇ, ਆ ਕੇ ਨਾ ਕਰੋ।
ਉਹ ਚੱਲ ਹੌਲੀ ਹੌਲੀ ਚੱਲ, ਹੌਲੀ ਹੌਲੀ। ਜੀ ਫਿੱਟ ਨਹੀਂ ਬੈਠਿਆ, ਪਿੱਛੇ ਬਾਹਲਾ ਨਿਕਲਦਾ ਸੀ ਬਾਹਰ, ਤੇ ਆਪਾਂ ਹੁਣ ਇਹਨੂੰ ਲਾਤਾ, ਇਕੱਲਾ ਟਰੈਕਟਰ ਚੜਾਵਾਂਗੇ ਇਹਨੂੰ। ਆਪਾਂ ਦੇਖਦੇ ਆ ਟਰਾਲਾ ਆਉਂਦਾ ਸ਼ਾਇਦ ਉਹਦੇ ਚੜਾ ਦਾਂਗੇ, ਇਕੱਲਾ ਟਰੈਕਟਰ ਹੀ ਚੜਾਵਾਂਗੇ ਇਹਦੇ ਤੇ। ਲੈਫਟ ਨਹੀਂ ਵੀ ਕਰ ਦੇਣਗੇ।
ਧਾਗਾ।
ਧਾਗਾ ਧਾਗਾ ਇਹਨਾਂ ਨੇ ਐ ਲੱਦ ਲਿਆ ਜਿਵੇਂ ਵੀ ਇੱਥੇ ਹੀ ਰਹਿਣਾ ਹੁੰਦਾ ਆਪਾਂ। ਤੇ ਜਿਹੜਾ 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 ਨਾ ਉਹ ਬੇਲਰ ਦੇ ਵਿੱਚ ਨਹੀਂ ਧਾਗਾ ਸੀਗਾ ਪਾਸੇ ਪਿਆ, ਅਹ ਕਿੰਨੇ ਬਾਰਾਂ ਬਿੰਨੇ ਲੱਗਦੇ, ਕਿੰਨੇ ਲੱਗਦੇ ਆ?
ਤੇ ਸਾਨੂੰ ਤਾਂ ਇਹ ਸੀ ਸੋਲਾਂ ਇੱਕ ਪਾਸੇ।
ਸੋਲਾਂ ਤੋਂ ਬੱਤੀ ਬਿੰਨੇ ਉਹੋ ਹੀ ਨਹੀਂ ਮੁਕਾ ਕੇ ਲਗੇ ਪਤੰਦਰ, ਉਹੀ ਲੈ ਕੇ ਘਰੇ ਉਹ
ਹੁਣ ਕੀ ਕਰੀਏ, ਰੱਬ ਹੀ ਸਾਡੇ ਪੱਖ 'ਚ ਨਹੀਂ ਖੜਿਆ।
ਹੈ।
ਚਲੋ ਕੋਈ ਨਾ,
ਚੱਲ ਕੋਈ ਨੀ।
Very good. ਆ ਦੇਖ, ਅੱਜ ਗਰਮੀ ਬਹੁਤ ਆ ਮੁੰਡੇ ਨੇ।
ਗਰਮੋ ਗਰਮੀ ਹੋਏ ਪਏ ਮੁੰਡੇ।
ਹੋਰ
ਇਹ ਬਣੇ ਤਣੇ ਨਾ ਆਏ ਅੰਦਰ ਠਾਲ ਦਿਓ, ਕਿੰਨਾ ਸਾਧਨ ਉੱਤੋਂ ਖੜਿਆ ਹਨਾ।
ਹੁਣ ਬਣੀ ਨਾ ਗੱਲ। ਧੜਕ ਦੇਣੇ ਮਾਰਦਾ ਰਾਣਾ ਸਿਰ
ਕਿਉਂ ਬਈ ਬਣੇ ਤਣੇ ਆਏ ਠਾਲ ਦਿਓ ਅੰਦਰ, ਇੱਕ ਇੱਕ ਜਗ੍ਹਾ ਰੋਕਣੀ ਆ ਤੇ ਕਿੰਨਾ ਥਾਂ।
ਅੰਦਰ ਛਾਵੇਂ ਲੱਗ ਜੂਗਾ। ਅੱਗੋਂ ਟਰੈਕਟਰ ਲਾਇਆ। ਲਓ ਜੀ, ਸਮਾਨ ਸਾਰਾ ਆਪਣਾ ਓਕੇ ਆ, ਲੱਦ ਲਿਆ, ਲੋਡ ਕਰ ਲਿਆ ਸਾਰਾ। ਤੇ ਇੱਕ ਕੰਮ ਜ਼ਰੂਰ ਹੋਣਾ ਹੁੰਦਾ, ਹਰੇਕ ਥਾਂ ਜਾ ਕੇ ਰੋਟੀ ਜ਼ਰੂਰ ਖਾਣੀ ਆ। ਰੋਟੀਆਂ ਜ਼ਰੂਰ ਖਾਂਦੇ ਆਸੇ ਪਾਸੇ ਆ ਕੇ। ਰੋਟੀ ਘਰੋਂ ਪੈਕ ਆਉਂਦੀ ਇਹਨਾਂ ਦੀ। ਲਓ ਜੀ, ਚੱਲਦੇ ਹੁਣ ਆਪਾਂ ਘਰਾਂ ਨੂੰ। ਲੰਮਾ ਬਹੁਤ ਸਿਸਟਮ ਮੁੜਦਾ ਨਹੀਂਗਾ। ਲਓ ਜੀ, ਫੌਜਾਂ ਚੱਲੀਆਂ ਵਾਪਸ। ਯੋਵੋ ਹਾਲੈਂਡ, ਪ੍ਰੀਤ, ਫੇਰ ਇੱਕ ਪ੍ਰੀਤ।
ਦੋ ਟਰੈਕਟਰ ਆਪਾਂ ਲਾਤੇ ਟਰੱਕ ਤੇ, ਤੇ ਦੋ ਲੋਡਰ ਲਾਤੇ, ਚਾਰ ਉਹ ਹੋ ਗਏ। ਆ ਗਏ, ਇੱਕ ਆ ਗਿਆ ਆਹਾ ਸਾਡਾ ਫੋਰਮੈਨ ਜਗਰਾਜੀ, ਪੈਸੇ ਲਈ ਜਾਂਦਾ ਇਹ। ਇਹ ਪੱਕਾ ਖਾਣ ਪੀਣ ਵਾਸਤੇ ਲੈਂਦਾ ਇਹ। ਇਹਨੇ ਕਹਿਣਾ ਅੱਜ ਐਂਡ ਵਾਲਾ ਦੇਣਾ ਤੇ ਹਾਂਜੀ ਠੀਕ ਹੈ।
ਕੋਲੇ ਆ ਕੇ ਆਪਾਂ ਨੂੰ ਮੀਂਹ ਨੇ ਘੇਰ ਲਿਆ ਤੇ ਮੀਂਹ ਬਹੁਤ ਆ। ਮੈਂ ਸਾਰਿਆਂ ਦੇ ਫੋਨ ਬਟੂਏ ਫੜ ਕੇ ਗੱਡੀ 'ਚ ਰੱਖ ਲਏ ਤੇ ਆ ਜਾਂਦੇ ਆਪਣੇ ਜਵਾਨ, ਤਾਂ ਆਪਾਂ ਇਹਨਾਂ ਨੂੰ ਕਰਦੇ ਆ ਕ੍ਰਾਸ, ਕਿਉਂਕਿ ਦੂਜਿਆਂ ਦੇ ਵੀ ਫੋਨ ਫੜਨੇ ਆ। ਇੱਕ ਆ ਜਾਂਦਾ ਅੱਗੇ ਆਪਣਾ ਰਾਣਾ ਵੀਰ ਆ, ਰਾਣਾ ਵੀ ਚੱਕੀ ਜਾਂਦਾ ਫੱਟੇ। ਮੀਂਹ ਤਾਂ ਬਹੁਤ ਜ਼ਿਆਦਾ ਵੱਧ ਗਿਆ, ਅੱਜ ਭਿੱਜ ਕੇ ਜਾਣਗੇ ਜਮਾਂ ਇਹ।
ਲਓ ਵੀ ਮਿੱਤਰੋ, ਆਪਾਂ ਪਿੰਡ ਦੇ ਨੇੜੇ ਹੀ ਆ, ਬਸ ਰਹਿ ਗਿਆ ਇੱਥੋਂ ਵੀਹ ਪੱਚੀ ਕਿਲੋਮੀਟਰ ਰਹਿ ਗਿਆ ਪਿੰਡ ਆਪਣਾ। ਸਾਰੇ ਮਿੱਤਰ ਅੱਗੇ ਪਿੱਛੇ ਹੀ ਆ, ਸਾਰੇ ਮੇਥੋਂ ਪਿੱਛੇ ਹੈਗੇ ਤਿੰਨ ਤਿੰਨ ਦੋ ਦੋ ਤਿੰਨ ਜਣੇ ਆ, ਬਾਕੀ ਸਾਰੇ ਅੱਗੇ ਲੰਘ ਗਏ ਆ। ਇੱਕ ਰਾਹ 'ਚ ਮੀਂਹ ਆ ਗਿਆ ਸੀਗਾ, ਬਸ ਆਪਾਂ ਘੰਟਾ ਕੁ ਲੱਗਦਾ, ਬਸ ਘੰਟੇ ਕੁ 'ਚ ਆਪਾਂ ਘਰੇ ਪਹੁੰਚ ਜਾਂਦੇ। ਲਓ ਜੀ ਪਹੁੰਚ ਗਏ ਘਰੇ। ਲਓ ਜੀ ਰਾਤ ਪਹੁੰਚੇ, ਸਾਰੇ ਅੱਗੜ ਪਿੱਛੜ ਪਹੁੰਚ ਗਏ ਸੀ ਤੇ ਸਾਰਾ ਸਮਾਨ ਜਿਹੜਾ ਸੀ ਅੰਦਰ ਅੰਦਰ ਲੱਗਿਆ ਹੋਇਆ ਸੀਗਾ ਤੇ ਬਾਕੀ ਵਿਹੜਾ ਤਾਂ ਖਾਲੀ ਹੋਇਆ ਪਿਆ ਸੀ। ਹੁਣ ਹੁਣ ਭਰ ਗਿਆ ਵਿਹੜਾ ਹਨਾ।
ਐ ਕਰਕੇ ਛੱਡਦੇ ਹੋ।
ਮੈਂ ਕਿਹਾ ਵਿਹੜਾ ਖਾਲੀ ਹੋਇਆ ਪਿਆ ਸੀ, ਵਿਹੜਾ ਤਾਂ ਭਰ ਗਿਆ ਆਪਣਾ।
ਰੌਣਕ ਲੱਗ ਗਈ।
ਪੂਰੀ ਰੌਣਕ ਲੱਗੀ ਆ, ਰੌਣਕ ਲੱਗੀ ਆ।
ਹੋਰ ਰੌਣਕ ਨੇ ਰਾਤ ਮੀਂਹ ਆ ਗਿਆ ਸੀ।
ਹੁਣ ਹੁਣ ਸਾਨੂੰ ਅਮਨ ਵੀਰ ਜੀ ਦੱਸਣਗੇ ਕਿਹੜੇ ਟਰੈਕਟਰ ਕਿੱਥੇ ਲਾ ਗਏ ਤੇ ਕਿੱਥੇ ਕਿੱਥੇ ਲਾਉਣੇ ਆ ਜੀ ਅੰਦਰ।
ਉਧਰਲਾ ਕੰਮ ਕਰ ਲਾ ਹੁਣ ਫੇਰ ਕਰ ਲਈ।
ਹੈ ਜੀ,
ਇਹਨਾਂ ਨੂੰ ਨਹੀਂ ਪਤਾ, ਮੁੜ ਕੇ ਫੇਰ ਪਟਾਏਗਾ ਤੂੰ। ਲਵਾ ਲੈ ਜਿਵੇਂ ਲਾਉਣੇ ਆ।
ਜਿਹੜੇ ਜਿਹੜੇ ਸਾਈਨ ਹੋਣੇ ਅਮਨ ਵੀਰ ਦੇ ਹੋਣੇ ਆ, ਕਿੱਥੇ ਲੱਗਣੇ ਆ। ਸਾਨੂੰ ਤੁਸੀਂ ਟਰੈਕਟਰ ਦੱਸ ਦਿਓ ਕਿੱਥੇ ਰੱਖਣੇ, ਧੋ ਕੇ ਸਾਰੇ ਲਾਉਣੇ ਆ।
ਉਹ ਟਰੈਕਟਰ ਨਹੀਂ ਲਾਉਣੇ, ਪਹਿਲਾਂ ਆਹ ਬੂਟੇ ਲਾਓ, ਬੂਟੇ ਖਰਾਬ ਹੋਏ ਨੇ, ਟਰੈਕਟਰਾਂ ਦਾ ਹੀ ਹੁੰਦਾ।
ਨਹੀਂ ਨਹੀਂ, ਸਾਨੂੰ ਇੰਨੇ ਬੰਦੇ ਅੱਧੇ ਲੱਗਣੇ ਪੈਣੇ ਆ।
ਕੋਈ ਅੱਧੇ ਨਹੀਂ।
ਚਲੋ ਜੀ,
ਇੱਕ ਬੂਟਾ ਜਿਹੜਾ ਆਪਣੇ ਆਖਣਾ ਕੋ ਲੱਗਾ ਪਿਆ ਨਾਲ ਦਾ।
ਮਿਲਦੇ ਅਗਲੀ ਵੀਡੀਓ 'ਚ ਬੂਟਿਆਂ ਵਾਲੀ 'ਚ। ਬੂਟੇ ਤੁਹਾਨੂੰ ਦਿਖਾਵਾਂਗੇ ਸਾਰੇ ਕਿਵੇਂ ਕਿਵੇਂ ਕਿੱਥੇ ਕਿੱਥੇ ਲਾਏ ਆ। Okay, thank you.